ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਹਿਲੀ ਚੇਤਰ 2014 ਬਿਕਰਮੀ ਹਰਿ ਭਗਤ ਦਵਾਰ ਜੇਠੂਵਾਲ ਸ਼ਬਦ ਦੀ ਕਿਰਪਾ ਕੀਤੀ। 21 ਦਿਨ ਤੱਕ 21-21 ਪਰਿਵਾਰ ਇਕੱਠੇ ਹੋਏ ਅਤੇ ਸਭ ਦਾ ਸਾਂਝਾ ਲੰਗਰ ਚਲਾਇਆ ਗਿਆ। ਨਾਮ ਦਲੀਪ ਸਿੰਘ ਗੱਗੋਬੂਆ, ਮਨੀ ਰਾਮ ਸਿੱਧਮ ਖਾਲੜਾ ਅੰਮ੍ਰਿਤਸਰ, ਇੰਦਰ ਸਿੰਘ ਬੰਡਾਲਾ। 4 ਮੱਸਾ ਸਿੰਘ ਨਰੰਗਾਬਾਦ ਖਾਸ। 5 ਗੁਰਦਿਆਲ ਸਿੰਘ ਰਾਮੂਵਾਲਾ ਫਿਰੋਜ਼ਪੁਰ। 6 ਰਾਮ ਸਿੰਘ ਮਕਾਨ ਨੰਬਰ 386 ਗਵਾਲ ਟੋਲੀ ਫਿਰੋਜ਼ਪੁਰ। 7 ਨਾਜਰ ਸਿੰਘ ਨਾਥੇਵਾਲਾ ਲੰਜੇਵਾਲੀ। 8 ਨਿਰੰਜਨ ਸਿੰਘ ਲੁਧਿਆਣਾ ਖਾਸ ਲੁਧਿਆਣਾ। 9 ਬੱਗਾ ਸਿੰਘ ਨੱਤਾ ਸਾਹਨੇਵਾਲੀ ਲੁਧਿਆਣਾ। 10 ਹਰਬੰਸ ਸਿੰਘ ਅਜਨੌਦ ਦੁਰਾਹਾ। 11 ਜਗੀਰ ਸਿੰਘ ਰੰਗੀਲਪੁਰ ਰੋਪੜ ਅੰਬਾਲਾ। 12 ਗਿਆਨ ਚੰਦ ਮਿਰਜ਼ਾਪੁਰ ਕੋਟਲਾ ਨੌਧ ਸਿੰਘ ਹੁਸ਼ਿਆਰਪੁਰ। 13 ਸਰੂਪ ਸਿੰਘ ਮੁੱਧ ਖਾਸ ਜਲੰਧਰ। 14 ਬਿਸ਼ਨ ਸਿੰਘ ਨੂਰਪੁਰ ਖਾਸ ਜਲੰਧਰ। 15 ਗੁਰਮੁਖ ਸਿੰਘ ਭਲਾਈਪੁਰ ਡੋਗਰਾਂ ਅੰਮ੍ਰਿਤਸਰ। 16 ਬੰਤਾ ਸਿੰਘ ਪੰਜਗਰਾਈਆਂ। 17 ਅਜੀਤ ਸਿੰਘ ਬਟਾਲਾ ਬਟਾਲਾ ਗੁਰਦਾਸਪੁਰ। 18 ਕਰਤਾਰ ਸਿੰਘ ਭੂਮਲੀ। 19 ਗਰਧਾਰਾ ਸਿੰਘ ਬੱਲੋਵਾਲ ਰਾਮਦਵਾਲੀ ਅੰਮ੍ਰਿਤਸਰ। 20 ਬਖਸ਼ੀਸ਼ ਸਿੰਘ ਕਾਦਰਾਬਾਦ ਸਿਆਲਕਾ ਅੰਮ੍ਰਿਤਸਰ। 21 ਮਹਾਰਾਜ ਪੂਰਨ ਸਿੰਘ ਜੀ ਜੇਠੂਵਾਲ ਖਾਸ।
ਪਹਿਲੀ ਚੇਤ 2014 ਬਿਕਰਮੀ ਹਰ ਪ੍ਰਭ ਦਵਾਰ ਜੇਠੂਵਾਲ। ਪਹਿਲੀ ਚੇਤ 2000 ਬਿਕਰਮੀ ਹਰ ਭਗਤ ਦਵਾਰ ਜੇਠੂਵਾਲ, ਜ਼ਿਲ੍ਹਾ ਅੰਮ੍ਰਿਤਸਰ, ਸਵੇਰ ਦੇ ਸਮੇਂ ਸ਼ਬਦ ਦੀ ਰਹਿਮਤ ਕੀਤੀ। ਹਰ ਕਾ ਨਾਉ ਅਪਾਰ ਹੈ, ਸਮਰਥ ਕਲ ਵਰਤਾਇਆ। ਹਰ ਕਾ ਨਾਉ ਅਪਾਰ ਹੈ, ਅਕਥ ਕਥਾ ਕਹਾਇਆ। ਹਰ ਕਾ ਨਾਉ ਅਪਾਰ ਹੈ, ਸਾਚੀ ਵਥਾ ਇਕ ਵਖਾਇਆ। ਹਰ ਕਾ ਨਾਉ ਅਪਾਰ ਹੈ, ਲੱਖ 84 ਪਾਏ ਨੱਥਾ, ਦਿਸ ਕਿਸੇ ਨਾ ਆਈਆ। ਹਰ ਕਾ ਨਾਉ ਅਪਾਰ ਹੈ, ਸਗਲ ਵਸੂਰਾ ਜਿਸ ਜਨ ਲੱਥਾ, ਜੋ ਜਨ ਰਸਨਾ ਗਾਇਆ। ਹਰ ਕਾ ਨਾਉ ਅਪਾਰ ਹੈ, ਮਸਤਕ ਲੈਣਾ ਸਾਚੇ ਮੱਥਾ। ਹਰ ਕਾ ਨਾਉ ਅਪਾਰ ਹੈ, ਮਸਤਕ ਲੈਣਾ ਲੇਖ ਸਾਚੇ ਮੱਥਾ। ਜੋਤ ਨਿਰੰਜਨ ਆਪ ਜਗਾਈਆ, ਹਰ ਕਾ ਨਾਉ ਅਪਾਰ ਹੈ। ਦੋ ਜਹਾਨੀ ਸਾਚਾ ਰਥਾ, ਜਨ ਭਗਤਾਂ ਪਾਰ ਕਰਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ, ਆਪ ਆਪਣਾ ਰੰਗ ਵਟਾਈਆ। ਹਰ ਕਾ ਨਾਉ ਅਪਾਰ, ਹਰ ਸਮਾਇਆ ਹਰ ਕਾ ਨਾਉ ਆਧਾਰ। ਜੀਵਾਂ ਜੰਤਾਂ ਰਿਹਾ ਤਰਾਈਆ। ਹਰ ਕਾ ਨਾਉ ਅਪਾਰ, ਹਰ ਜਨ ਸਾਚੇ ਆਪ ਪਿਆਰ ਕਰਾਈਆ। ਹਰ ਕਾ ਨਾਉ ਜੈਕਾਰ, ਜੈ ਜੈਕਾਰਾ ਇਕ ਵਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ, ਆਪੇ ਵੇਖੇ ਵੇਖ ਵਖਾਈਆ। ਹਰ ਕਾ ਨਾਉ ਅਪਾਰ, ਲੇਖ ਅਮੋਲਿਆ। ਹਰ ਕਾ ਨਾਉ ਅਪਾਰ, ਪੂਰਾ ਤੋਲ ਕਿਸੇ ਨਾ ਤੋਲਿਆ। ਹਰ ਕਾ ਨਾਉ ਅਪਾਰ, ਆਦਿ ਅੰਤ ਕਦੇ ਨਾ ਡੋਲਿਆ। ਹਰ ਕਾ ਨਾਉ ਅਪਾਰ, ਸਾਧ ਸੰਤ ਜੀਵ ਜੰਤ ਭੰਡਾਰਾ ਖੋਲਿਆ।
ਹਰ ਕਾ ਨਾਉ ਅਪਾਰ ਸੱਚਖੰਡ ਬਣਾਏ ਗੋਲਿਆ। ਹਰ ਕਾ ਨਾਉ ਅਪਾਰ ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ, ਖੇਲੇ ਖੇਲ ਕਲਾਂ ਸੋਲਿਆਂ। ਹਰ ਕਾ ਨਾਉ ਅਪਾਰ ਜੋਤ ਜਗਤ ਹੈ। ਹਰ ਕਾ ਨਾਉ ਅਪਾਰ ਹਰ ਜਨ ਸਾਚੀ ਭਗਤ ਹੈ। ਹਰ ਕਾ ਨਾਉ ਅਪਾਰ ਸਚ ਦੁਆਰਾ ਏਕਾ ਮੁਕਤ ਹੈ। ਹਰ ਕਾ ਨਾਉ ਅਪਾਰ ਪਾਰ ਕਰਾਏ ਨਿੰਦਕ ਦੁਸ਼ਟ ਹੈ। ਹਰ ਕਾ ਨਾਉ ਅਪਾਰ ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ, ਆਪੇ ਜਾਣੇ ਆਪਣੀ ਸਾਰ। ਹਰ ਕਾ ਨਾਉ ਅਪਾਰ ਜਗਤ ਦਲਾਲਿਆ। ਹਰ ਕਾ ਨਾਉ ਅਪਾਰ ਗੁਰਮੁਖ ਵਿਰਲੇ ਰਸਨਾ ਗਾਲਿਆ। ਹਰ ਕਾ ਨਾਉ ਅਪਾਰ ਏਕਾ ਏਕ ਸਚ ਧਨ ਮਾਲਿਆ। ਹਰ ਕਾ ਨਾਉ ਅਪਾਰ ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ, ਆਪੇ ਚੱਲੇ ਅਵਲੜੀ ਚਾਲਿਆ। ਹਰ ਕਾ ਨਾਉ ਅਪਾਰ ਰੰਗ ਮਜੀਠੀਆ। ਹਰ ਕਾ ਨਾਉ ਅਪਾਰ ਨੇਤਰ ਨੈਣ ਕਿਸੇ ਨਾ ਡਿਠਿਆ। ਹਰ ਕਾ ਨਾਉ ਅਪਾਰ ਮਿੱਠੇ ਕਰੇ ਕਰਾਏ ਰੀਠਿਆ। ਹਰ ਕਾ ਨਾਉ ਅਪਾਰ ਗੁਰਮੁਖ ਵਿਰਲੇ ਲੈਣ ਰਸਨਾ ਸਾਚਾ ਮੀਠਿਆ। ਹਰ ਕਾ ਨਾਉ ਅਪਾਰ ਗੁਰਮੁਖ ਵਿਰਲੇ ਲੈਣ ਰਸਨਾ ਸਾਚਾ ਮੀਠਿਆ। ਹਰ ਕਾ ਨਾਉ ਅਪਾਰ ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ, ਆਪ ਆਪਣੀ ਕਰੇ ਪਰੀਖਿਆ। ਹਰ ਕਾ ਨਾਉ ਅਪਾਰ ਦੋ ਜਹਾਨਿਆਂ। ਹਰ ਕਾ ਨਾਉ ਅਪਾਰ ਮੇਲ ਭਗਵਾਨਿਆ। ਹਰ ਕਾ ਨਾਉ ਅਪਾਰ ਗੁਰਮੁਖ ਸਾਚੇ ਸੰਤ ਜਗਾਨਿਆ। ਹਰ ਕਾ ਨਾਉ ਅਪਾਰ ਨਾ ਕੋਈ ਜਾਣੇ ਜੀਵ ਨਿਧਾਨਿਆ। ਹਰ ਕਾ ਨਾਉ ਅਪਾਰ, ਆਦਿ ਅੰਤ ਨ ਹੋਏ ਪੁਰਾਣਿਆ। ਹਰ ਕਾ ਨਾਉ ਅਪਾਰ, ਨੇਤਰ ਨੈਣ ਨ ਕੋਏ ਵਖਾਨਿਆ। ਹਰ ਕਾ ਨਾਉ ਅਪਾਰ, ਰਸਨਾ ਜੀਵਾ ਹਰ ਜਨ ਗਾਲਿਆ। ਹਰ ਕਾ ਨਾਉ ਅਪਾਰ, ਤਿੱਖਾ ਤੀਰ ਨਿਰਾਲਿਆ। ਹਰ ਕਾ ਨਾਉ ਅਪਾਰ, ਸ਼ਬਦ ਤੀਰ ਤਨ ਪਹਿਚਾਨਿਆ। ਹਰ ਕਾ ਨਾਉ ਅਪਾਰ, ਸ਼ਬਦ ਚੀਰ ਤਨ ਪਹਿਚਾਨਿਆ। ਹਰ ਕਾ ਨਾਉ ਅਪਾਰ, ਸ਼ਬਦ ਸੀਰ ਮੁਖ ਚਵਾਨਿਆ। ਹਰ ਕਾ ਨਾਉ ਅਪਾਰ, ਕਟਣ ਹਾਰਾ ਭੁਖ ਨੰਗ, ਮੇਟ ਮਿਟਾਏ ਪੰਜ ਸ਼ੈਤਾਨਿਆ। ਹਰ ਕਾ ਨਾਉ ਅਪਾਰ, ਏਕਾ ਰੰਗ ਰੰਗਾਏ, ਭੇਵ ਚੁਕਾਏ ਸ਼ਾਹ ਸੁਲਤਾਨਿਆ। ਹਰ ਕਾ ਨਾਉ ਅਪਾਰ, ਆਦ ਜੁਗਾਦ ਸੰਗ ਨਿਭਾਏ, ਸੰਗਲਾ ਸਾਥ ਨਿਭਾਨਿਆ। ਹਰ ਕਾ ਨਾਉ, ਹਰ ਕਾ ਨਾਉ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ, ਆਪੇ ਜਾਣੇ ਆਪਣੇ ਭਾਣਿਆ। ਹਰ ਕਾ ਨਾਉ ਅਪਾਰ, ਰੰਗ ਅਨਾਦਿਆ। ਹਰ ਕਾ ਨਾਉ ਅਪਾਰ, ਖੇਲੇ ਖੇਲ ਵਿੱਚ ਬ੍ਰਹਮਾਦਿਆ। ਹਰ ਕਾ ਨਾਉ ਅਪਾਰ, ਧੁਰ ਦਰਗਾਹੀ ਸਾਚੀ ਦਾਦਿਆ। ਹਰ ਕਾ ਨਾਉ ਅਪਾਰ, ਗੁਰਮੁਖ ਵਿਰਲੇ ਮਾਤ ਲਾਥਿਆ। ਹਰ ਕਾ ਨਾਉ ਅਪਾਰ, ਭੇਦ ਅਪੇਦਾ ਬੋਧ ਅਗਿਆਨ ਅਗਾਧਿਆ। ਹਰ ਕਾ ਨਾਉ ਆਧਾਰ ਅਪਾਰ, ਗੁਰਮੁਖ ਵਿਰਲੇ ਰਸਨ ਅਰਾਧਿਆ। ਹਰ ਕਾ ਨਾਉ ਅਪਾਰ, ਦੋ ਜਹਾਨ ਸੁਣੇ ਫਰਿਆਦਿਆ। ਹਰ ਕਾ ਨਾਉ ਅਪਾਰ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ, ਚਰਨ ਦਾਤਾ ਏਕਾ ਬਾਂਧਿਆ।
ਹਰ ਕਾ ਨਾਮ ਅਪਾਰ ਸਤ ਸਤਵੰਤ ਹੈ, ਹਰ ਕਾ ਨਾਮ ਅਪਾਰ ਪੂਰਨ ਭਗਵੰਤ ਹੈ। ਹਰ ਕਾ ਨਾਮ ਅਪਾਰ ਜੀਵ ਜੰਤ ਹੈ, ਹਰ ਕਾ ਨਾਮ ਅਪਾਰ ਪਿਆਰ ਸਾਧ ਸੰਤ ਹੈ। ਹਰ ਕਾ ਨਾਮ ਅਪਾਰ ਏਕਾ ਤਾਰ ਏਕਾ ਕੰਤ ਹੈ। ਹਰ ਕਾ ਨਾਮ ਅਪਾਰ ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ। ਰਖਣ ਹਾਰਾ ਪਤ ਪਤਵੰਤ ਹੈ। ਹਰ ਕਾ ਨਾਉ ਅਪਾਰ ਜੁਗੋ ਜੁਗ ਅਤੀਤਿਆ, ਹਰ ਕਾ ਨਾਉ ਅਪਾਰ ਠਾਢਾ ਸੀਤਿਆ। ਹਰ ਕਾ ਨਾਉ ਅਪਾਰ ਪਰਖਣ ਹਾਰਾ ਨੀਤਿਆ। ਦਿਵਸ ਰੈਣ ਕਰੇ ਵਿਚਾਰ, ਹਰ ਕਾ ਨਾਉ ਅਪਾਰ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ। ਆਪੇ ਵੇਖੇ ਹਸਤ ਕੀਟਿਆ, ਹਰ ਕਾ ਨਾਉ ਅਪਾਰ ਹਰ ਹਰ ਗਾਇਆ। ਭੇਦ ਅਪੇਦਾ ਵਿੱਚ ਸੰਸਾਰ, ਦਿਸ ਕਿਸੇ ਨਾ ਆਇਆ। ਅਚਲ ਛੇਦਾ ਦਾਤਾ ਦਾਤਾਰ, ਚਾਰ ਵੇਦਾਂ ਸੇਵਾ ਲਾਇਆ। ਪੁਰਾਨ 18 ਕਰੇ ਪੁਕਾਰ, ਹੱਥ ਕਿਸੇ ਨਾ ਆਇਆ। ਖਾਣੀ ਬਾਣੀ ਕਰੇ ਵਿਚਾਰ, ਚਾਰੇ ਕੂੰਟਾਂ ਵੇਖ ਵਿਖਾਇਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ। ਆਪ ਆਪਣਾ ਨਾਉ ਛੁਪਾਈਆ। ਹਰ ਕਾ ਨਾਮ ਅਪਾਰ ਦਿਸ ਨਾ ਆਇਂਦਾ, ਅਜੀਲ ਕੁਰਾਨ ਰਹੇ ਪੁਕਾਰ, ਪਰਵਰਦਿਗਾਰ ਮੁਖ ਛੁਪਾਇਂਦਾ। ਕਲ ਯੁਗ ਕਾਲਾ ਹੋ ਤਿਆਰ, ਤੇਰਾ ਤੇਰੇ ਵਿੱਚ ਸਮਾਇਂਦਾ। ਭੇਖਾ ਧਾਰੀ ਹਰ ਨਿਰੰਕਾਰ, ਲੇਖਾ ਆਪਣੇ ਹੱਥ ਰਖਾਇਂਦਾ। ਨਾਨਕ ਗੋਬਿੰਦ ਲਾਏ ਕਾਰ, ਸੇਵਕ ਸੇਵਾ ਸੱਚ ਕਰਾਇਂਦਾ। ਮੰਗਣ ਆਏ ਦਰ ਦਰਬਾਰ, ਏਕਾ ਭਿਛਿਆ ਝੋਲੀ ਪਾਇਂਦਾ। ਲੋਕ ਮਾਤ ਰਹਿਣਾ ਖਬਰਦਾਰ, ਆਤਮ ਇੱਛਿਆ ਪੂਰ ਕਰਾਇਂਦਾ। ਸ਼ਬਦ ਵਿਚੋਲਾ ਮੀਤ ਮੁਰਾਰ, ਸਾਚਾ ਹਿੱਸਾ ਆਪ ਵੰਡਾਇਂਦਾ।
ਨਿਰਗੁਣ ਸਰਗੁਣ, ਸਰਗੁਣ ਨਿਰਗੁਣ ਏਕਾਕਾਰ, ਏਕਾ ਰੂਪ ਸਮਾਇਂਦਾ। ਦੂਰ ਦੁਰਾਡਾ ਸਾਂਝਾ ਯਾਰ, ਮੇਲ ਵਿਛੋੜਾ ਆਪ ਕਰਾਇਂਦਾ। ਨਾਨਕ ਢਹਿ ਪਿਆ ਦਵਾਰ, ਗੋਬਿੰਦ ਗੋਬਿੰਦ ਗਾਇਂਦਾ। ਪਾਰ ਬ੍ਰਹਮ ਪੁਰ ਪ੍ਰਭ ਪੁਰਖ ਅਪਾਰ, ਸਤ ਪੁਰਖਾਂ ਰੂਪ ਵਟਾਇਂਦਾ। ਆਦਿ ਅੰਤ ਏਕੰਕਾਰ, ਏਕਾ ਰੰਗ ਸਮਾਇਂਦਾ। ਨਾਨਕ ਬੈਠਾ ਦਰ ਭਿਖਾਰ, ਭੀਖਕ ਭਿਛਿਆ ਏਕਾ ਨਾਉ ਪਾਇਂਦਾ। ਮਸਤਕ ਲੇਖਾ ਅਪਰ ਅਪਾਰ, ਆਪਣਾ ਆਪ ਲਿਖਾਇਂਦਾ। ਇਕ ਕਰਾਇਆ ਵਣਜ ਵਪਾਰ, ਆਪ ਆਪਣੀ ਬਣਤ ਬਣਾਇਂਦਾ। ਆਪੇ ਵਸਣਾ ਸਭ ਤੋਂ ਬਾਹਰ, ਸਾਚੀ ਸਰਨ ਤਕਾਇਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ। ਜੁਗ ਜੁਗ ਆਪਣੀ ਬਣਤ ਬਣਾਇਂਦਾ। ਏਕਾ ਨਾਉ ਅਪਾਰ, ਨਾਨਕ ਦਰ ਭਿਖਾਰਿਆ। ਪੁਰਖ ਅਬਿਨਾਸ਼ੀ ਕਿਰਪਾ ਧਾਰ, ਸੁਹਾਏ ਬੰਕ ਦੁਆਰਿਆ। ਨਿਰਮਲ ਜੋਤੀ ਕਰ ਆਕਾਰ, ਵੱਜੇ ਸ਼ਬਦ ਧੁਨ ਜੈਕਾਰਿਆ। ਸੋ ਸਾਚੀ ਸੋਟੀ ਹੱਥ ਦਾਤਾਰ, ਲੈ ਕੇ ਆਏ ਪਾਰ ਕਿਨਾਰਿਆ। ਉੱਪਰ ਚੋਟੀ ਦਸਮ ਦਵਾਰ, ਸਾਚਾ ਮਾਰਗ ਇਕ ਰਖਾਲਿਆ। ਕੋਟਨ ਕੋਟੀ ਗਏ ਹਾਰ, ਸਾਧ ਸੰਤ ਭੇਵ ਨਾ ਪਾਲਿਆ। ਕਬੀਰ ਲੰਗੋਟੀ ਬੋਟੀ ਕਰ ਪਿਆਰ, ਅਤੁੱਟ ਅਤੋਟੀ ਮੇਲ ਮਿਲਾਰਿਆ। ਨਾਨਕ ਜੋਤੀ ਏਕ ਅਪਾਰ, ਹਰ ਜੋਤੀ ਖੇਲ ਖਿਲਾਰਿਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ। ਜਾਗਰਤ ਜੋਤ ਜਗਾ ਰਿਹਾ, ਹਰ ਕਾ ਨਾਉ ਅਪਾਰ ਨੂਰ ਨਿਰਾਲਿਆ। ਗੋਬਿੰਦ ਸਾਚੀ ਧਾਰ, ਗੋਬਿੰਦ ਵਿੱਚ ਸਮਾਲਿਆ। ਸਰਗੁਣ ਮੇਲ ਅਪਾਰ, ਨਿਰਗੁਣ ਵੇਖ ਵਿਖਾਲਿਆ। ਨਾਨਕ ਨਿਰਧਨ ਪਾਵੇ ਸਾਰ, ਸਰਤਨ ਹਰ ਸੁਲਤਾਨਿਆ।
ਸਤ ਸੰਤੋਖੀ ਧਰਮ ਜੈਕਾਰ, ਏਕਾ ਰਾਹ ਵਖਾਲਿਆ। ਨਾ ਕੋਈ ਜਾਣੇ ਆਰ ਪਾਰ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ, ਆਪਣਾ ਧਾਮ ਸੁਹਾਲਿਆ। ਹਰ ਕਾ ਨਾਉ ਅਪਾਰ, ਸਾਚੇ ਧਾਮ ਸੁਹਾਇਂਦਾ। ਨਾਨਕ ਜਾਮਾ ਵਣਜ ਵਪਾਰ, ਏਕਾ ਏਕ ਕਰਾਇਂਦਾ। ਸਾਚਾ ਮੇਲਾ ਮੀਤ ਮੁਰਾਰ, ਗੁਰ ਚੇਲਾ ਰੂਪ ਵਟਾਇਂਦਾ। ਇਕ ਅਕੇਲਾ ਹਰ ਨਿਰੰਕਾਰ, ਪੰਚਮ ਸੁਹੇਲਾ ਆਪ ਅਖਵਾਇਂਦਾ। ਅੰਮ੍ਰਿਤ ਆਤਮ ਸਾਚੀ ਧਾਰ, ਸਾਚਾ ਮੇਘ ਵਰਸਾਇਂਦਾ। ਆਪੇ ਵਸਿਆ ਸਭ ਤੋਂ ਬਾਹਰ, ਆਪ ਆਪਣਾ ਰੂਪ ਛੁਪਾਇਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ, ਆਪ ਆਪਣੇ ਰੰਗ ਰੰਗਾਇਂਦਾ। ਆਪ ਆਪਣਾ ਰੰਗ ਰੰਗਾਏ, ਪਾਰ ਬ੍ਰਹਮ ਬੇਅੰਤ ਬੇਅੰਤਾ। ਹਰ ਜਨ ਸਾਚਾ ਸਾਚੀ ਮੰਗ ਮੰਗਾਏ, ਮੇਲ ਮਿਲਾਏ ਸਾਚੇ ਕੰਤਾ। ਏਕਾ ਨਾਉ ਸ਼ਬਦ ਮਰਦੰਗ ਵਜਾਏ, ਜੁਗ ਜੁਗ ਸੁਣਾਏ ਸਾਧ ਸੰਤਾ। ਹਰ ਜਨ ਸਾਚੇ ਅੰਗ ਲਗਾਏ, ਲੋਕ ਮਾਤ ਬਣਾਏ ਸਾਚੀ ਬਣਤਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ, ਦਰ ਦੁਆਰ ਇਕ ਸੁਹੰਤਾ। ਹਰ ਕਾ ਨਾਉ ਅਪਾਰ, ਸ਼ਬਦ ਅਮੋਲਿਆ। ਜੁਗ ਜੁਗ ਬੰਨੇ ਧਾਰ, ਸਾਚਾ ਤੋਲਣ ਆਪੇ ਤੋਲਿਆ। ਲੋਕ ਮਾਤ ਲਏ ਅਵਤਾਰ, ਅੱਖਰ ਵਖਰ ਆਪੇ ਬੋਲਿਆ। ਸਾਧਾਂ ਸੰਤਾਂ ਪਾਵੇ ਸਾਰ, ਵੇਖ ਵਖਾਏ ਕਾਇਆ ਚੋਲਿਆ। ਵਰਨ ਬਰਨ ਕਰਮ ਵਿਚਾਰ, ਊਚਾ ਨੀਚਾ ਰਿਹਾ ਵਰੋਲਿਆ। ਸਤਜੁਗ ਸਾਚੇ ਕਰ ਪਿਆਰ, ਸਤ ਫੁਲਵਾੜੀ ਤ੍ਰਿਆ ਉਤਰੇ ਪਾਰ। RAM Rama ਘੋਲ ਘੋਲਿਆ।
ਦੁਪਰ ਤੇਰੀ ਤਿੱਖੀ ਧਾਰ, ਕਾਨਾ ਕ੍ਰਿਸ਼ਨਾ ਹੋਵੇ ਹੋਲਿਆ, ਕਾਨਾ ਕ੍ਰਿਸ਼ਨਾ ਖੇਲੇ ਹੋਲਿਆ। ਕਲਯੁਗ ਕਾਲਾ ਰਿਹਾ ਪੁਕਾਰ, ਝੂਠ ਝੂਠ ਬੂਹਾ ਖੋਲਿਆ। ਧਰਤ ਮਾਤ ਰੋਵੇ ਤਾਹਾਂ ਮਾਰ, ਪੇਟ ਆਪਣਾ ਆਪੇ ਫੋਲਿਆ। ਪੂਤ ਸਪੂਤਾਂ ਹੋਇਆ ਗੁਆਰ, ਲੱਖ 84 ਬਣਿਆ ਗੋਲਿਆ। ਮਾਇਆ ਮਮਤਾ ਮੋਹ ਹੰਕਾਰ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ। ਅੰਤਮ ਤੋਲੇ ਪੂਰਾ ਤੋਲਿਆ, ਆਤਮ ਇੱਕ ਚੜਾਈਆ। ਪੰਜ ਤਤ ਵਜੇ ਮਰਦੰਗ, ਮਤ ਬੁੱਧ ਫਿਰੇ ਹਲਕਾਈਆ। ਮਨ ਮਤ ਰਲਾਏ ਸਾਚਾ ਸੰਗ, ਚਾਰੋ ਕੁੰਟ ਡੰਕ ਵਜਾਈਆ। ਹਉਮੈ ਹੰਗਤਾ ਧਾਰਾ ਗੰਗ, ਸਾਧਾਂ ਸੰਤਾਂ ਨੀਰ ਵਹਾਈਆ। ਮਾਨਸ ਦੇਹੀ ਹੋਈ ਭੰਗ, ਰਾਮ ਰਾਮਾ ਮਨੋ ਭੁਲਾਈਆ। ਕਾਇਆ ਮਾਟੀ ਸਾਚੀ ਵੰਗ, ਝੂਠ ਝੂਠ ਤਨ ਸ਼ਿੰਗਾਰ ਕਰਾਈਆ। ਮਾਤ ਪਿਤ ਭਾਈ ਭੈਣ, ਸਾਕ ਸੱਜਣ ਸੈਣ, ਕੋਇ ਨਾ ਜਾਏ ਸੰਗ। ਕੂੜ ਕੁੜਿਆਰਾ ਮੋਹ ਚੁਕਾਈਆ, ਸੰਮਤ 13 ਰਿਹਾ ਲੰਗ। ਨਾਨਕ ਦੋਏ ਜੋੜ ਬੈਠਾ ਸੀਸ ਝੁਕਾਈਆ। ਦਰ ਦੁਆਰੇ ਮੰਗੀ ਮੰਗ, ਪ੍ਰਭ ਅਵਿਨਾਸ਼ੀ ਦਇਆ ਕਮਾਈਆ। ਸਾਚਾ ਨਾਉ ਸਦਾ ਸੰਗ, ਸਚ ਵਸਤੂ ਇਕ ਰਖਾਈਆ। ਸ਼ਬਦ ਘੋੜੇ ਪ੍ਰਭ ਕੱਸੇ ਤੰਗ, ਜੋਤ ਨਿਰੰਜਣ ਸੇਵਾ ਲਾਈਆ। ਪੰਜ ਵਜਾਏ ਇੱਕ ਮਰਦੰਗ, ਸੋਹੰਗ ਡੋਰੂ ਹੱਥ ਫੜਾਈਆ। ਲੋਆਂ ਪੁਰੀਆਂ ਵੇਖੇ ਪਾਰ ਲੰਗ, ਬ੍ਰਹਮਾ ਸ਼ਿਵ ਦੇਵਤ ਸੁਰ ਬੈਠੇ ਸੀਸ ਝੁਕਾਈਆ। ਲੋਕ ਮਾਤ ਸਾਡੇ ਤਿੰਨ ਹੱਥ, ਪਾਰ ਬ੍ਰਹਮ ਤੇਰਾ ਇੱਕ ਪਲੰਗ। ਕਲਯੁਗ ਅੰਤਮ ਸੇਜ ਵਿਛਾਈਆ, ਲੱਖ 84 ਹੋਣਾ ਨੰਗ, ਨਾ ਕੋਈ ਪਰਦਾ ਪਾਈਆ। ਮਾਇਆ ਰਾਣੀ ਮਾਰੇ ਡੰਗ, ਡਸ ਡਸਣੀ ਰੂਪ ਵਟਾਈਆ।
ਗੁਰਮੁਖਾਂ ਮੰਗੀ ਏਕਾ ਮੰਗ, ਗੋਬਿੰਦ ਨਾਨਕ ਨਾਲ ਰਲਾਈਆ। ਕਲਯੁਗ ਤੇਰਾ ਮੁੱਕਣਾ ਪੰਧ ਪੰਧ, ਕਲਯੁਗ ਤੇਰਾ ਮੁੱਕਣਾ ਪੰਧ, ਦੋਏ ਕਰਮਾਂ ਰਿਹਾ ਉਠਾਈਆ। ਸਤਜੁਗ ਸਾਚਾ ਲਾਇਆ ਅੰਗ, ਗੁਰਮੁਖ ਸਾਚੇ ਲਏ ਜਗਾਈਆ। ਅੰਮ੍ਰਿਤ ਆਤਮ ਧਾਰਾ ਨਿਜ ਬਰਖੇ, ਕਲਯੁਗ ਤੇ ਨਿਜ ਬਰਖੇ ਗੰਗ, ਆਪ ਆਪਣੀ ਸੇਵਾ ਲਾਈਆ। ਦੋ ਜਹਾਨਾਂ ਨਿਭਾਏ ਸਾਚਾ ਸੰਗ, ਵਿਛੜ ਕਦੇ ਨਾ ਜਾਈਆ। ਗੁਰਮੁਖ ਸਾਚੇ ਨੌ ਦੁਆਰੇ ਆਏ ਲੰਗ, ਨੇਤਰ ਦਰਸ਼ਨ ਸਾਚਾ ਪਾਈਆ। ਸ਼ਬਦ ਰੰਗੀਲੀ ਸੇ ਇੱਕ ਪਲੰਗ, ਦਸਮ ਦੁਆਰੀ ਆਪ ਵਿਛਾਈਆ। ਪੰਚਮ ਵਜਾਇਣ ਸੱਚ ਮਰਦੰਗ, ਪੰਚਮ ਆਪਣਾ ਸਾਥ ਨਿਭਾਈਆ। ਆਪੇ ਬੈਠਾ ਅੱਧ ਵਿੱਚ ਟੰਗ, ਜੋਤ ਨਿਰੰਜਣ ਰਾਹ ਰਿਹਾ ਵਿਖਾਈਆ। ਸੁਰਤ ਸੁਵਾਣੀ ਹੀਰ ਸਿਆਲੀ ਝੰਗ, ਸੋਹੰਗ ਰਾਂਝਾ ਗੁਰਮੁਖ ਪ੍ਰੇਮ ਧਾਰਾ, ਨਾਮ ਚਰਨ ਸੇਵਾ ਸਾਚੀ ਵੰਝਲੀ ਰਿਹਾ ਵਜਾਈਆ। ਆਪ ਲਗਾਏ ਆਪਣੇ ਅੰਗ, ਕੱਟਣ ਹਾਰਾ ਭੁੱਖ ਨੰਗ। ਜੁਗ ਜੁਗ ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ। ਨਾਨਕ ਪੂਰਾ ਕਰਿਆ ਵਰ, 13 13 ਤੋਲ ਤੁਲਾਈਆ। 13 13 ਤੋਲ ਤੁਲਾਵਣ ਹਾਰਾ, ਪਾਰ ਬ੍ਰਹਮ ਬੇਅੰਤਾ। ਸਾਚਾ ਬੋਲ ਬੋਲਣ ਹਾਰਾ, ਜੁਗ ਜੁਗ ਜੁਗੰਤਾ। ਸ਼ਬਦ ਭੰਡਾਰਾ ਖੋਲਣ ਹਾਰਾ, ਆਦ ਪੁਰਖ ਆਦਿ ਅਨੰਤਾ। ਸੱਚ ਜੈਕਾਰਾ ਬੋਲਣ ਹਾਰਾ, ਆਪ ਸੁਣਾਏ ਸਾਧਨ ਸੰਤਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ। ਆਪੇ ਮੇਲੇ ਗੁਰ ਚੇਲੇ, ਆਪੇ ਮੇਲੇ ਗੁਰ ਗੁਰ ਚੇਲੇ, ਆਪੇ ਨਾਰੀ ਆਪੇ ਕੰਤਾ। ਗੁਰ ਚੇਲਾ ਨਾਰੀ ਕੰਤ ਸਮਾਇਂਦਾ। ਦਰ ਦੁਆਰੇ ਸਾਚਾ ਮੇਲਾ, ਸਾਚੀ ਬਣਤ ਬਣਾਇਂਦਾ। ਕਲ ਯੁਗ ਤੇਰਾ ਵਕਤ ਸੁਹੇਲਾ, ਗੁਰਮੁਖ ਸੋਏ ਮਾਤ ਉਠਾਈਂਦਾ। ਆਪੇ ਚੜਾਏ ਸਾਚਾ ਤੇਲਾ, ਜੋਤ ਨਿਰੰਜਣ ਸੇਵਾ ਲਾਇਂਦਾ। ਆਪਣਾ ਖੇਲ ਆਪੇ ਖੇਲਾ, ਭੇਵ ਕੋਏ ਨਾ ਪਾਇਂਦਾ। ਨਾਨਕ ਗੋਬਿੰਦ ਏਕੇ ਅਕੇਲਾ, ਗੋਬਿੰਦ ਹਰ ਧਿਆਇਂਦਾ। ਜੋਤੀ ਜੋਤ ਸਰੂਪ ਹਰ ਆਧਾਰ, ਸੰਮਤ 13 ਤੇਰਾ ਪਿਆਰ। ਤ੍ਰੈ ਗੁਣ ਮਾਇਆ ਕਰੇ ਵਿਚਾਰ, ਪੰਜ ਤਤ ਰੋਵੇ ਤਾਂ ਮਾਰ। ਨਾ ਕੋਈ ਮੂਲ ਚੁਕਾਇਂਦਾ, ਸੰਮਤ 13 ਅੰਤਮ ਬੀਤਾ। ਸਤਿਗੁਰ ਦਇਆ ਕਮਾਈਆ, ਆਪ ਚਲਾਏ ਆਪਣੀ ਰੀਤਾ। ਧੁਰ ਦੀ ਇਹ ਵਡਿਆਈਆ। ਨਾ ਕੋਈ ਦਿਉਰਾ ਗੁਰਦੁਆਰਾ ਮੰਦਰ ਮਸੀਤਾਂ, ਪ੍ਰਭ ਚਰਨ ਸਰਨ ਸਰਨ ਚਰਨ ਸੱਚੀ ਸਰਨਾਈਆ। ਨਾ ਕੋਈ ਹਸਤ ਨਾ ਕੋਈ ਕੀਟਾ, ਊਚ ਨੀਚ ਰਾਓ ਰੰਕ ਸ਼ਾਹ ਸੁਲਤਾਨ ਏਕਾ ਰੰਗ ਰੰਗਾਈਆ।